ਸਤਿ ਸ੍ਰੀ ਅਕਾਲ ਪੰਜਾਬੀ ਵੀਰੋ, ਮੈਂ ਤੁਹਾਡਾ ਸੰਦੀਪ ਸ਼ਰਮਾ, ਤੁਸੀਂ ਜੁੜੇ ਹੋ ਬੋਲਦਾ ਪੰਜਾਬ TV ਦੇ ਨਾਲ। ਅੱਜ ਜ਼ਿਲ੍ਹਾ ਬਠਿੰਡਾ ਦੇ ਰਾਮਪੁਰਾ ਸ਼ਹਿਰ ਦੇ ਵਿੱਚ ਖੜ੍ਹੇ ਆਂਗੇ ਜਨਤਾ ਕਲੋਨੀ ਦੇ ਵਿੱਚ। ਜਨਤਾ ਕਲੋਨੀ ਦਾ ਕੈਮਰਾ ਮੈਨੂੰ ਬੇਨਤੀ ਕਰਦੇ ਹਾਂ ਪਹਿਲਾਂ ਜੌੜਾ ਹਸਪੀਟਲ ਦਿਖਾ ਦਿੱਤਾ ਜਾਵੇ ਤੇ ਨਾਲ ਹੀ ਇਧਰਲੇ ਪਾਸੇ ਝਾਤੀ ਮਾਰੀਏ ਕੈਮਰੇ ਦੇ ਨਾਲ ਆਪਾਂ ਪੰਜਾਬ ਟ੍ਰੇਡਰਜ਼, ਪੰਜਾਬ ਟ੍ਰੇਡਰਜ਼। ਆਓ ਆਪਾਂ ਗੱਲਬਾਤ ਕਰਦੇ ਹਾਂ ਇਸ ਮਾਲਕਾਂ ਨਾਲ, ਆਪਾਂ ਗੱਲਬਾਤ ਕਰਦੇ ਆਂਗੇ ਵੀ ਬਾਕੀ ਇਹ ਵੀ ਐਮਾਜ਼ੋਨ ਦੇ ਨਾਲੋਂ ਘੱਟ ਸਮਾਨ ਸਸਤਾ ਦਿੰਦੇ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ।
ਕਿੰਨਾ ਰੇਟ ਹੈ ਇਹਦਾ? ਹੋਊਗਾ 27।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ ਸ਼ਰਮਾ ਜੀ।
ਹੋਰ ਠੀਕ ਹੋ ਜੀ?
ਹਾਂਜੀ ਹਾਂਜੀ, ਬਹੁਤ ਕਿਰਪਾ ਜੀ।
ਨਵੇਂ ਸਾਲ ਦੀਆਂ ਪਹਿਲਾਂ ਤਾਂ ਲੱਖ ਲੱਖ ਵਧਾਈਆਂ ਜੀ।
ਸਾਡੇ ਬੰਨੇ ਵੀ ਤੁਹਾਡੇ ਸਰੋਤਿਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਸਾਡੇ ਕੋਲ ਆਉਣ ਤੇ ਤੁਹਾਡਾ ਬਹੁਤ ਸਵਾਗਤ ਹੈ, ਧੰਨਵਾਦ ਜੀ, ਤੁਸੀਂ ਟਾਈਮ ਕੱਢ ਕੇ ਆਏ।
ਬਾਕੀ ਇੱਕ ਤੁਹਾਡੇ ਵੱਲੋਂ ਦੁਕਾਨ ਵੱਲੋਂ ਜੀ ਆਪਣਾ ਦਾਅਵਾ ਕੀਤਾ ਜਾਂਦਾ ਜੀ ਪੰਜਾਬ ਟ੍ਰੇਡਰਜ਼ ਵੱਲੋਂ ਜੀ, ਵੀ ਤੁਸੀਂ ਕਹਿੰਦੇ ਹੋ ਵੀ ਐਮਾਜ਼ੋਨ ਦੇ ਘੱਟ ਰੇਟ ਨਾਲ ਸਸਤਾ ਤੁਸੀਂ ਸਮਾਨ ਦਿੰਦੇ ਹੋ, ਬਾਕੀ ਜੀ?
ਆਨਲਾਈਨ ਨਾਲੋਂ ਸਸਤਾ ਜੀ।
ਆਨਲਾਈਨ ਨਾਲੋਂ ਜੀ।
ਹਾਂਜੀ।
ਗੱਲ ਕਰਦੇ ਹਾਂ ਆਪਾਂ ਵੀ ਜਿਹੜੇ ਘਰ ਦੇ ਘਰੇਲੂ ਸਮਾਨ ਦੀ ਗੱਲ ਕਰਦੇ ਹਾਂ ਵੀ ਕੀ ਕੀ ਸਮਾਨ ਤੁਹਾਡੇ ਕੋਲ ਆਈਟਮ ਹੈ ਜੀ?
ਘਰੇਲੂ ਸਮਾਨ ਜੀ ਆਪਣੇ ਕੋਲ ਆ ਦੇਖੋ ਜੀ ਹੁਣ।
ਹਾਂਜੀ ਹਾਂਜੀ।
ਆ ਓਵਨ ਪਿਆ ਜੀ ਬਜਾਜ ਦਾ। ਇਹ ਓਵਨ ਬਾਜ਼ਾਰ 'ਚ ਘੱਟੋ ਘੱਟ 8000 ਰੁਪਏ ਦਾ, ਆਪਣੇ ਕੋਲ 5500 ਦਾ।
800 ਰੁਪਏ ਦਾ ਜੀ।
ਹਾਂਜੀ, 5500 ਦਾ।
5500 ਦਾ, 8000 ਰੁਪਏ ਦਾ ਜੀ।
ਹਾਂਜੀ, ਸਾਰੇ ਗਲਾਸ ਸੰਜੀਵ ਕਪੂਰ ਦੇ ਆਪਣੇ ਕੋਲ ਰੇਟ ਬਹੁਤ ਵਾਜਬ ਆ ਜੀ। ਸਾਰੇ ਲੰਚ ਬਾਕਸ ਬੱਚਿਆਂ ਦੇ, ਜਿਨ੍ਹਾਂ 24 ਘੰਟੇ ਪ੍ਰੋਪਰ ਖਾਣਾ ਗਰਮ ਰਹਿੰਦਾ।
ਬਾਕੀ ਸਾਰਾ ਸਮਾਨ ਕੰਪਨੀ ਦਾ ਜੀ ਇਹ?
ਸਾਰਾ ਕੰਪਨੀ ਦਾ। ਪੌਣੇ ਦੇਖੋ ਜੀ, ਲੇਟੈਸਟ।
ਇੱਕ ਆਹ ਆਈਟਮ ਹੈ ਜੀ, ਪੁਰਾਣੀ ਬੈਟਰੀ।
ਹਾਂਜੀ, ਇਹ ਵੀ ਬਹੁਤ ਹੈ ਜੀ।
ਇਹ ਪੁਰਾਣੇ ਸਮੇਂ ਦੀ ਇੱਕ ਪੁਰਾਣੀ ਬੈਟਰੀ ਸਮੇਂ ਦੀ ਹੈ ਜੀ।
ਹਾਂਜੀ, ਸਪੈਸ਼ਲ ਲਿਆਂਦੀਆਂ ਅਸੀਂ। ਆਹ ਚਾਹ ਵਾਲੀਆਂ ਕੈਟਲਾਂ ਸਪੈਸ਼ਲ, ਜਿਹੜੇ 24 ਘੰਟੇ ਵਾਲੀਆਂ ਸਸਤੀਆਂ। ਸਾਡਾ ਮਿਕਸੀ ਤੇ ਸਪੈਸ਼ਲ ਆਫਰ ਹੈ ਜੀ। ਇਹ ਬ੍ਰਾਂਡ ਆ ਗਈਆਂ ਸਾਰੀਆਂ, 1400 ਰੁਪਏ ਤੋਂ ਸ਼ੁਰੂ ਆ ਮਿਕਸੀਆਂ।
1400 ਰੁਪਏ ਦੀ ਜੀ?
1400 ਰੁਪਏ ਦੀ ਜੀ।
ਮਿਕਸੀ ਜੀ?
ਮਿਕਸੀ ਜੀ, ਕੰਪਨੀ ਜਿਵੇਂ ਓਰੀਐਂਟ, ਬਜਾਜ, ਇਸ ਤਰ੍ਹਾਂ ਦੀਆਂ।
ਲਓ ਵੀ ਦੋਸਤੋ, 1400 ਰੁਪਏ ਦੀ ਮਿਕਸੀ ਗ੍ਰਾਈਂਡਰ ਤੁਸੀਂ ਵੇਖ ਸਕਦੇ ਹੋ।
ਸਾਰੇ ਤਰ੍ਹਾਂ ਦੀਆਂ ਪ੍ਰੈਸਾਂ ਜੀ। ਸਾਰੇ ਰੇਟ ਤਾਂ ਦੱਸਣੇ ਮੁਸ਼ਕਲ ਆ, ਪੇਸਟ ਆ, ਇਹਤੇ 50% ਲੈਸ ਆ ਜੀ। ਡਾਬਰ ਆ, ਕੋਲਗੇਟ ਆ, ਕੋਈ ਵੀ ਆ। ਇਸ ਤਰ੍ਹਾਂ ਹੀ ਸਾਰਾ ਸਮਾਨ ਆਪਣੇ ਆ, ਛੋਟਾ ਛੋਟਾ ਫਰਨੈਲ ਹੋ ਗਈ।
ਜਿਵੇਂ ਸਾਬਣਾਂ ਹੋ ਗਈਆਂ ਘਰ ਦੀਆਂ।
ਸਾਬਣਾਂ ਹੋ ਗਈਆਂ। ਆ ਹੁਣ ਆਪਣੇ ਬੋਟਲ ਆਈਆਂ।
ਹਾਂਜੀ ਹਾਂਜੀ।
ਬੋਟਲ 'ਚ ਆਪਣੇ ਕੋਲ ਇੰਨੀ ਵੈਰਾਈਟੀ ਆਈ ਆ।
ਐਡੀ ਕੁ ਛੋਟੀ ਬੋਟਲ ਇਹ ਕਾਹਦੇ ਕੰਮ ਆਉਂਦੀ ਹੈ ਜੀ ਇਹ?
ਇਹ ਬੱਚੇ ਦੇ ਜਾਂ ਟੀਚਰ ਆ ਸਕੂਲ ਵਾਲੇ।
ਅੱਛਾ ਜੀ।
ਜਿਨ੍ਹਾਂ ਨੇ ਬੈਗ 'ਚ ਪਾ ਕੇ ਲੈਣੇ ਆ। ਇਹ 'ਚ ਭਾਵੇਂ ਤੁਸੀਂ 5 ਲੀਟਰ ਤੱਕ ਲੈ ਲਓ।
ਠੀਕ ਹੈ ਜੀ।
ਆਪਣੇ ਕੋਲ ਸਾਰੇ ਸਾਈਜ਼ ਅਵੇਲੇਬਲ ਆ ਜੀ।
ਸਾਰੀਆਂ ਤੁਹਾਡੇ ਕੋਲ ਅਵੇਲੇਬਲ? ਠੀਕ ਹੈ ਜੀ।
ਆਹ ਦੂਜੀਆਂ ਪਾਣੀ ਵਾਲੇ ਬੱਚਿਆਂ ਵਾਲੀਆਂ ਸਸਤੀਆਂ ਬੋਤਲਾਂ ਆ ਗਈਆਂ 100 ਰੁਪਏ ਵਾਲੀਆਂ।
ਠੀਕ ਹੈ ਜੀ।
ਉਸ ਤੋਂ ਬਾਅਦ ਆਹ ਕੰਟੇਨਰ ਆ ਗਏ ਜੀ ਕਿਚਨ ਵਾਲੇ। ਇਹਨਾਂ ਦੇ ਰੇਟ ਬੜੇ ਘੱਟ ਹੁੰਦੇ ਆਪਣੇ।
ਠੀਕ ਹੈ ਜੀ।
ਉਸ ਤੋਂ ਬਾਅਦ ਆਹ ਆ ਗਿਆ ਜੀ ਸਾਡੇ ਕਲੀਨਿੰਗ ਵਾਲੇ।
ਅੱਛਾ ਜੀ।
ਇਹਨਾਂ 'ਚ ਸਾਡੇ ਸਾਰੇ ਬ੍ਰਾਂਡ ਆ, ਇਹਨਾਂ 'ਚ ਵੀ ਲੈਸ ਮਿਲੂਗਾ ਜੀ।
ਠੀਕ ਹੈ ਜੀ।
ਕੱਲੀ ਕੱਲੀ ਚੀਜ਼ ਦਾ ਰੇਟ ਤਾਂ ਦੱਸਣਾ ਔਖਾ ਹੈ। ਹੋਰ ਮਤਲਬ ਕਿ ਅਨੇਕਾਂ ਚੀਜ਼ਾਂ ਜੀ।
ਤੁਹਾਡੇ ਬਾਰੇ ਇੱਕ ਕੱਪੜਿਆਂ ਦੀ ਗੱਲ ਕਰ ਲਈਏ, ਕੱਪੜਾ ਹੁਣ ਸਰਦੀ ਦੇ ਸਰਦੀ ਪਾਸੇ।
ਦੂਜਾ ਜੀ। ਉਹ ਦੂਜਾ ਸਟੋਰ ਹੈ ਜੀ।
ਤੇ ਆ ਜਿਹੜੀਆਂ ਕਰੀਮਾਂ ਆ ਗਈਆਂ
ਇਹਨਾਂ 'ਚ ਵੀ ਲੈਸ ਆ ਜੀ। ਆਹ ਨੈਪਕਿਨ ਪੇਪਰ, ਕਰੀਮਾਂ ਹੋ ਗਈਆਂ। ਆਹ ਗੀਜ਼ਰ ਤੇ ਮਾਰੋ ਜੀ। ਗੀਜ਼ਰ ਸਾਰਾ ਬ੍ਰਾਂਡ ਪਿਆ ਏ।
ਤੁਹਾਡੇ ਕੋਲ ਹਰੇਕ ਆਈਟਮ ਦਾ ਜਿਹੜਾ ਗੀਜ਼ਰ ਪਿਆ ਜੀ, ਇਹ ਕਿੰਨੇ ਮਤਲਬ ਕਿ ਇਹ?
3000 ਤੋਂ ਸਟਾਰਟਿੰਗ ਆ ਜੀ, 25 ਲੀਟਰ।
25 ਲੀਟਰ ਜੀ।
With labour.
3000 ਦਾ ਜੀ?
3000 ਦਾ।
ਬਾਕੀ ਗੱਲ ਸਹੀ ਹੈ ਜੀ?
ਬਾਕੀ ਗੱਲ ਸਹੀ ਹੈ ਜੀ।
ਜੀ, ਮਾਰਕੀਟ ਦਾ ਭਾਅ ਦੀ ਗੱਲ ਕਰ ਲਈ 8-9, 9-9 ਹਜ਼ਾਰ ਦੇ, 15-15
ਕਿਵੇਂ ਹੀ ਕਰੀ ਜਾਂਦਾ ਜੀ। ਆਪਣੇ ਕੋਲ 3000 ਤੋਂ ਸਟਾਰਟ ਆ ਗੀਜ਼ਰ 25 ਲੀਟਰ ਵਾਲਾ। ਉਹ ਆ ਸੈਲੋ ਦੀ ਆਪਾਂ ਸਪੈਸ਼ਲ ਕੁਰਸੀ ਲਿਆਂਦੀ ਹੈ ਜੀ।
ਤੋਂ ਬਾਅਦ ਆਈਆਂ ਜੀ। ਅੱਛਾ ਜੀ।
ਇਹ ਚ ਵੈਰਾਈਟੀ ਬਹੁਤ ਆ ਸੈਲੋ ਚ। ਅਸੀਂ ਕੋਸ਼ਿਸ਼
ਸੈਲੋ ਦੀ ਕੁਰਸੀ ਕੀ ਰੇਟ ਦੀ ਹੈ ਜੀ ਇਹ?
ਸੈਲੋ 600, 650 ਤੋਂ ਸਟਾਰਟ ਆ ਜੀ। ਇਹਦੀ ਰੇਂਜ 1700-1800 ਰੁਪਏ ਤੱਕ ਦੀਆਂ ਕੁਰਸੀਆਂ ਆਪਣੇ ਕੋਲ ਅਵੇਲੇਬਲ ਆ।
ਵਾਹ ਜੀ ਵਾਹ।
ਜਿਹੇ ਜਿਹੀਆਂ ਵੀ ਸਾਰੇ ਤਰ੍ਹਾਂ ਦੇ ਕੁੱਕਰ ਜੀ। ਕੁੱਕਰ ਹੋ ਗਏ।
ਕੁੱਕਰ ਦਾ ਜੀ ਆਪਾਂ ਰੇਟ ਦੀ ਗੱਲ ਕਰ ਲਈਏ ਜੀ।
ਕੁੱਕਰ ਰੇਟ 500 ਰੁਪਏ ਤੋਂ ਸਟਾਰਟ ਆ ਜੀ।
500 ਰੁਪਏ ਸਟਾਰਟ ਜੀ?
ਹਾਂਜੀ, 5 ਲੀਟਰ ਵਾਲਾ ਐਲੂਮੀਨੀਅਮ ਦਾ। ਮਤਲਬ ਕਿ ਹੋਰ ਸਾਰੇ ਬਰਤਨ ਦੇ ਰੇਟ ਸਾਰੇ ਵਾਜਬ ਹੋਣਗੇ ਜੀ।
ਠੀਕ ਹੈ ਜੀ।
ਆਹ ਸਟੀਲ ਦਾ ਸਮਾਨ।
ਸਟੀਲ ਦੇ ਭਾਂਡੇ ਦੀ ਗੱਲ ਕਰ ਲਈਏ ਜਿਵੇਂ।
ਹਾਂਜੀ, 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 ਪਿੱਤਲ, ਸਟੀਲ। ਆਹ ਕੁਰਸੀ ਦੀ ਹੋਰ ਵੈਰਾਈਟੀ ਪਈ ਆ। ਗੈਸੀ ਚੁੱਲ੍ਹਾ ਜੀ। ਗੈਸੀ ਚੁੱਲ੍ਹਾ ਆਪਣੇ ਕੋਲ 1200 ਰੁਪਏ ਤੋਂ ਸਟਾਰਟ ਆ, ਦੋ ਵਾਲਾ।
ਅੱਛਾ ਜੀ।
ਇਹ ਬਾਜ਼ਾਰ 'ਚ ਕਿਤੇ ਵੀ ਨਹੀਂ ਦੇਣਗੇ ਤੁਹਾਨੂੰ। ਏਅਰ ਫਰਾਇਰ ਆ ਜੀ, ਇਹਦਾ ਰੇਟ ਬਹੁਤ ਘੱਟ ਆ ਜੀ। ਇਹ 2500 ਰੁਪਏ ਦਾ, 8000 ਪ੍ਰਿੰਟ ਆ। ਇਸ ਤਰ੍ਹਾਂ ਸਰਦੀ ਵਾਲਾ ਹੀਟਰ ਆ ਗਿਆ। ਆ ਗੀਜ਼ਰ ਆਪਾਂ ਦੇਖ ਕੇ ਆਏ। ਉਦੋਂ ਬਾਅਦ ਆ ਗਏ, ਵਾਈਪਰ, ਝਾੜੂ, ਪੋਚੇ, ਸਾਰਾ ਕੁਝ।
ਉਦੋਂ ਬਾਅਦ ਅੰਦਰ ਜੀ ਆ ਵਾਈਪਰ ਆ ਗਏ ਜੀ। ਵਾਈਪਰ, ਹਾਂਜੀ। ਇਹ ਵੀ ਮਾਰਕੀਟ ਨਾਲੋਂ ਘੱਟ ਰੇਟ ਜੀ?
ਹਾਂਜੀ, ਹਾਂਜੀ, ਰੇਟ ਘੱਟ ਹੋਊ ਔਰ ਇੱਕ ਛੱਤ ਥੱਲੇ ਤੁਹਾਨੂੰ ਸਾਰਾ ਸਮਾਨ ਮਿਲ ਜੂ।
ਠੀਕ ਹੈ।
ਉਹ ਵੱਡੇ ਕੜਾਹੇ ਹੋ ਗਏ।
ਉਹਦੇ ਜਿਵੇਂ ਹੁਣ ਵਿਆਹ ਸ਼ਾਦੀਆਂ ਵਾਸਤੇ ਕੋਈ ਆਪਦਾ ਕੋਈ
ਇਹ ਲੋਹੇ ਦੇ ਕੜਾਹੇ, ਐਲੂਮੀਨੀਅਮ ਦੇ ਕੜਾਹੇ ਸਾਰੇ ਸਾਈਜ਼ ਮਿਲ ਜਾਣਗੇ ਜੀ।
ਅੱਛਾ ਜੀ।
ਜਿਹੜਾ ਮਰਜ਼ੀ ਲੈ ਲਓ, ਜ਼ੀਰੋ ਤੋਂ ਲੈ ਕੇ ਵੱਡੇ ਤੱਕ। ਆਪਣੇ ਕੋਲ ਤਕਰੀਬਨ ਸਾਰੇ ਸਾਈਜ਼ ਅਵੇਲੇਬਲ ਆ।
ਕੁਰਸੀਆਂ ਜਿਹੜੀਆਂ ਪਈਆਂ ਜੀ ਆਪਣੇ ਕੋਲੇ ਸੈਲੋ ਕੰਪਨੀ ਨੇ?
ਸੈਲੋ ਜੀ।
ਡਿਜ਼ਾਈਨ ਜੀ, ਡਿਜ਼ਾਈਨ ਇਹਨਾਂ ਚੋਂ?
ਡਿਜ਼ਾਈਨ ਹੈਗੇ 8-10 ਆਪਣੇ ਕੋਲ।
8-10 ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ।
ਉਦੋਂ ਬਾਅਦ ਆ ਜੋ ਸ਼ੂਜ਼ ਆਪਣੇ ਕੋਲੇ, ਅੰਡਰਗਾਰਮੈਂਟਸ ਸਾਰਾ, ਟੋਪੀਆਂ, ਅੰਡਰਗਾਰਮੈਂਟਸ, ਜਿੰਨਾ ਵੀ ਸਾਰਾ ਸ਼ੂਜ਼ ਬ੍ਰਾਂਡ ਹੋਊ, ਆਨਲਾਈਨ ਨਾਲੋਂ ਸਸਤਾ ਹੋਊ। ਉਸ ਤੋਂ ਬਾਅਦ ਰੈਡੀਮੇਡ ਆ ਗਿਆ ਜੀ। ਰੈਡੀਮੇਡ 'ਚ ਅਸੀਂ ਬਾਹਲਾ ਨਹੀਂ ਕੁਛ ਕਰਦੇ। ਗਾਹਕ ਆਵੇ, ਦੇਖੇ, ਰੇਟ ਪੁੱਛੇ, ਸਹੀ ਲੱਗੇ ਤਾਂ ਸਾਥੋਂ ਲੈ ਕੇ ਜਾਵੇ। ਬਾਜ਼ਾਰ ਨਾਲੋਂ ਰੇਟ ਘੱਟ ਹੋਊ, ਤਸੱਲੀ ਗਾਹਕ ਦੀ, ਸਾਰਾ ਡਿਸਪਲੇ ਮਾਲ ਆ। ਆਹ ਸਾਰਾ ਟੈਚੀ ਆ ਗਿਆ ਜੀ।
ਟੈਚੀ ਜਿਵੇਂ ਬਾਹਰ ਜਾਣਾ ਕਿਸੇ ਨੇ ਜੀ।
ਬਾਹਰ ਜਾਣਾ। ਅਸੀਂ 2000 ਰੁਪਏ ਤੋਂ ਸਟਾਰਟ ਆ, 3 ਸਾਲ ਦੀ ਗਾਰੰਟੀ।
ਹਾਂਜੀ।
23 ਕਿਲੋ ਵਾਲਾ।
23 ਕਿਲੋ ਵਾਲਾ।
ਹਾਂ, ਸਾਰੇ ਰੰਗ, ਕੱਪੜੇ ਵਾਲਾ ਟੈਚੀ ਵੀ ਹੈਗਾ। ਆਹ ਭਾਂਡੇ ਆ ਗਏ ਟੋਕਰੇ ਵਾਲੇ ਜੀ।
ਅੱਛਾ, ਭਾਂਡੇ ਟੋਕਰੇ, ਠੀਕ ਹੈ ਜੀ।
ਆਪਣੇ ਰਸੋਈ ਚਲਾਉਣ ਵਾਲੇ, ਇਹ 'ਚ ਸਾਰੇ ਸਾਈਜ਼ ਮਿਲ ਜਾਣਗੇ ਸਟੀਲ ਦੇ ਜੀ।
ਠੀਕ ਹੈ ਜੀ।
ਆਹ ਪੈਂਟਾਂ 'ਚ ਦੇਖੋ ਸਾਰੀ ਵੈਰਾਈਟੀ ਆਪਣੇ ਕੋਲੇ, ਲੋਅਰਾਂ 'ਚ, ਪੈਂਟਾਂ 'ਚ।
ਅੱਛਾ, ਇਹ ਲੋਅਰਾਂ ਵੀ ਨਾਲ ਪੈਂਟਾਂ ਵੀ ਹੈ ਜੀ।
ਹਾਂਜੀ, ਆਹ ਕੁਰਸੀ ਦੇਖੋ ਹੋਰ ਆ ਗਈ। ਆਹ ਸਟੂਲ ਆ ਗਏ ਸੈਲੋ ਦੇ ਸਾਰੇ ਤਰ੍ਹਾਂ ਦੇ, ਦੇਖੋ ਜੀ। ਆਹ ਕੱਪੜੇ ਸੁਕਾਉਣ ਵਾਲੇ।
ਕੈਮਰਾਮੈਨ ਨੂੰ ਬੇਨਤੀ ਕਰਦੇ ਦਿਖਾ ਦਿੱਤਾ ਜਾਵੇ ਵੀ ਜਿਹੜੇ ਸਟੂਲ ਨੇ ਜਾਂ ਕੁਰਸੀਆਂ ਨੇ, ਜੋ ਵੀ ਜਿਹੜਾ ਸਮਾਨ ਪਿਆ ਗਾ, ਇਹ ਕੈਮਰੇ ਦੀ ਜਿਹੜੀ ਝਾਤੀ ਦੇ ਵਿੱਚ, ਨਿਗਾਹ ਦੇ ਵਿੱਚ ਆਵੇ।
ਕੱਪੜੇ ਸੁਕਾਉਣ ਵਾਲਾ ਹੁਣ ਮੇਨ ਆ ਜੀ। ਹੁਣ ਠੰਡ 'ਚ ਕੱਪੜੇ
ਇਹ ਬਾਹਰ ਜ਼ਿਆਦਾਤਰ ਬਾਹਰ ਚੱਲਦਾ ਜੀ ਇਹ।
ਹਾਂਜੀ, ਹਾਂਜੀ, ਇਹਦੀ ਰੇਟ ਸਾਡਾ ਬਹੁਤ ਘੱਟ ਆ ਜੀ। ਇਹ ਸਾਡਾ 1500 ਰੁਪਏ ਦਾ, ਬਾਜ਼ਾਰ 'ਚ ਆਮ 1800, 2000 ਦਾ ਦੇ ਰਹੇ ਆ। ਇਹ 1500 ਤੋਂ ਸਟਾਰਟਿੰਗ ਆ ਵਧੀਆ ਦੀ।
ਅੱਛਾ ਜੀ, ਤੇ ਹੋਰ ਤੁਹਾਡੇ ਕੋਲ ਨਵੀਂ ਆਈਟਮ ਹੈ, ਲੋਅਰਾਂ ਆ ਗਈਆਂ ਜੀ ਆਹ?
ਹਾਂਜੀ, ਇਹ ਸਸਤਾ ਜੀ। ਜੇ ਕਿਸੇ ਨੇ ਗਰੀਬ ਨੇ ਪੁੰਨਦਾਨ ਕਰਨ ਨੂੰ ਲੈਣਾ ਹੈ, ਉਹਦੇ ਸਾਡੇ ਬੂਟ ਦੇ ਤੇ ਲੋਅਰ ਦੇ ਤੇ ਇਹਦੇ ਸਪੈਸ਼ਲ ਘੱਟ ਰੇਟ ਲਾਏ ਜਾਂਦੇ ਆ।
ਇੱਕ ਤੁਹਾਡਾ ਦਾਅਵਾ ਕੀਤਾ ਜਾਂਦਾ ਜੀ ਵੀ ਕੀ ਤੁਸੀਂ ਕਹਿੰਦੇ ਸੀ ਵੀ ਇੱਕ ਸੰਸਥਾ ਵੀ ਜੋ ਵੀ ਤੁਹਾਡੇ ਨਾਲ ਵੀ ਜਿਵੇਂ ਬੂਟ ਨੇ, ਤੁਸੀਂ ਸਸਤੇ ਜਿਵੇਂ ਜੋ ਲੱਗੇ ਰੇਟ ਦੇ ਦਿੰਦੇ ਹੋ ਤੁਸੀਂ?
ਹਾਂਜੀ ਹਾਂ, ਅਸੀਂ ਕੋਈ ਕਮਾਈ ਨਹੀਂ ਕਰਦੇ ਜੀ ਉਹ 'ਚ। ਵੀ ਜੇ ਕੋਈ ਬੰਦਾ ਸੇਵਾ ਕਰਨੀ ਚਾਹੁੰਦਾ, ਉਹ ਜਿੱਥੋਂ ਮਰਜ਼ੀ ਹੋਲਸੇਲ ਰੇਟ ਪਤਾ ਕਰ ਲੇ, ਉਹ ਸੇਮ ਰੇਟ ਦੇ ਦੇਣੇ।
ਪਰ ਤੁਸੀਂ ਜਿਹੜੀਆਂ ਸੰਸਥਾਵਾਂ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਸੰਸਥਾਵਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਗਰੀਬਾਂ ਨੂੰ, ਜਿਹੜੇ ਬੰਦੇ ਲੋੜਵੰਦ ਆ, ਜ਼ਰੂਰ ਉਹਨਾਂ ਨੂੰ ਜੇ ਆਪਾਂ ਦੇ ਸਕਦੇ ਆ ਸਰਦੀ, ਕੋਈ 200-300 ਰੁਪਏ ਨਾਲ ਇੱਕ ਬੰਦੇ ਦੀ ਸਰਦੀ ਲੰਘ ਜਾਂਦੀ ਆ।
ਸਹੀ ਗੱਲ ਹੈ ਜੀ।
300 ਰੁਪਏ ਨਾਲ ਤਿੰਨੇ ਚੀਜ਼ਾਂ ਆ ਜਾਂਦੀਆਂ, ਬੂਟ ਵੀ ਆ ਜਾਂਦੀ ਆ, ਲੋਅਰ ਵੀ ਆ ਜਾਂਦੀ ਆ ਤੇ ਕੋਟੀ ਵੀ ਆ ਜਾਂਦੀ ਆ।
ਕੋਟੀ ਵੀ ਆ ਜਾਂਦੀ, ਸਹੀ ਗੱਲ।
ਅਸੀਂ ਤਿੰਨੇ ਚੀਜ਼ਾਂ 300 ਚ ਦੇ ਦਿੰਦੇ ਆ ਵਿਦ ਜੁਰਾਬਾਂ।
ਅਸੀਂ ਬੇਨਤੀ ਕਰਦੇ ਜਿੰਨੀ ਵੀ ਸੰਸਥਾਵਾਂ ਇੱਥੇ ਪਹੁੰਚ ਸਕਦੀਆਂ ਵੀ ਇੱਥੇ ਬੂਟ ਜਾਂ ਕੋਈ ਵੀ ਕੱਪੜੇ ਲੀੜੇ ਤੁਸੀਂ ਲੈਣਾ ਚਾਹੁੰਦੇ ਹੋ, ਉੱਥੇ ਜਮਾਂ ਜਾਇਜ਼ ਰੇਟ ਤੇ। ਤੇ ਹੋਰ ਕੀ ਆਪਣੇ ਕੋਲ ਜੀ?
ਦਸਤਾਨੇ ਦਸਤੂਨੇ ਸਾਰੇ ਤਰ੍ਹਾਂ ਦੀ ਵੈਰਾਈਟੀ ਹੁੰਦੀ ਹੈ ਜੀ ਕਾਫੀ ਆਪਣੇ।
ਆਹ ਵੇਖ ਸਕਦੇ ਹੋ, ਦਸਤਾਨੇ ਵੀ ਨੇ ਪੂਰੇ ਵਧੀਆ।
ਲੇਡੀਜ਼ ਪਰਸ ਜੀ।
ਲੇਡੀਜ਼ ਪਰਸ ਵੀ ਰੱਖਦੇ ਹੋ
ਇਹ ਚ ਵੈਰਾਈਟੀ ਬਹੁਤ ਆ ਲੇਡੀਜ਼ ਪਰਸ ਚ। ਆਹ ਲੇਡੀਜ਼ ਸੂਟ ਆ ਗਏ, ਨਾਈਟ ਸੂਟ ਜੀ।
ਹਾਂਜੀ।
ਇਹਦੇ ਚ ਵੈਰਾਈਟੀ ਆਪਣੇ ਕੋਲ ਕਾਫੀ ਆ।
ਅੱਛਾ ਜੀ।
ਆਹ ਦੇਖੋ ਜੀ, ਇਹਦੀ ਡਿਮਾਂਡ ਹੁਣ ਇਸ ਵੇਲੇ ਬਹੁਤ ਜ਼ਿਆਦਾ ਚੱਲ ਰਹੀ ਆ। ਲੇਡੀਜ਼ ਵਾਸਤੇ ਸਾਰੇ ਸਾਈਜ਼, ਸਾਰੇ ਕਲਰ। ਇਹ ਬਹੁਤ ਵਧੀਆ ਚੀਜ਼ ਚੱਲ ਰਹੀ ਹੈ ਜੀ। ਬਾਕੀ ਵਿਜ਼ਿਟ ਜ਼ਰੂਰ ਕਰੋ, ਵਿਜ਼ਿਟ ਕਰੇ ਬਿਨਾਂ ਕੁਝ ਨਹੀਂ ਪਤਾ ਲੱਗਦਾ। ਆ ਫਲਫੀ ਵਾਲੀਆਂ।
ਫਲਫੀ ਪਏ ਨੇ ਜੀ।
ਹਾਂਜੀ।
ਤੇ ਆਹ ਜਿਹੜੀ ਆਪਣਾ ਬਾਹਰਲੇ ਦੇਸ਼ ਦਾ ਇੰਪੋਰਟ ਦਾ ਮਾਲ ਆ ਜੀ, ਇਹ ਆਪਣਾ ਬਾਹਰ
ਵਧੀਆ ਜੀ, ਆਪਣੇ ਰੇਟ ਬਿਲਕੁਲ ਵਾਜਬ ਰੱਖੇ ਹੋਏ ਆ ਜੀ। ਗਾਹਕ ਆਊਗਾ, ਖੁਸ਼ ਹੋ ਕੇ ਚੀਜ਼ ਲੈ ਕੇ ਮੁੜ ਕੇ ਜਾਊਗਾ, ਇਹ ਨਹੀਂ ਵੀ ਰੇਟ ਪਿੱਛੇ ਬੰਦਾ ਕਹੂਗਾ। ਹਾਂਜੀ।
ਤੇ ਦੋਸਤੋ, ਆਉਣਾ ਕਿੱਥੇ ਆ? ਆਉਣਾ ਆਪਣਾ ਪੰਜਾਬ ਟਰੇਡਰਜ਼, ਜਨਤਾ ਕਲੋਨੀ।
ਪੰਜਾਬ ਟਰੇਡਰਜ਼। ਜਨਤਾ ਕਲੋਨੀ, ਨੇੜੇ ਡਾਕਟਰ ਜੌੜਾ। 9855470121 ਮੋਬਾਈਲ ਨੰਬਰ।
ਤੇ ਦੋਸਤੋ, ਜਿਹੜਾ ਡਿਸਪਲੇ ਤੇ ਨੰਬਰ ਚੱਲੀ ਜਾਂਦਾ, ਤੁਸੀਂ ਲਾ ਸਕਦੇ ਹੋ, ਤੁਸੀਂ ਜਰੂਰ ਵਿਜ਼ਿਟ ਕਰੋ। ਇਦਾਂ ਦੀਆਂ ਸਟੋਰੀਆਂ ਸਮੇਂ ਦੇ ਸਮੇਂ ਦੇ ਨਾਲ ਅਸੀਂ ਲੈ ਕੇ ਆਉਂਦੇ ਹਾਜ਼ਰ ਰਹਾਂਗੇ। ਜੁੜੇ ਰਹੋ ਬੋਲਦਾ ਪੰਜਾਬ TV ਦੇ ਨਾਲ। ਮੈਂ ਤੁਹਾਡਾ ਸੰਦੀਪ ਸ਼ਰਮਾ, ਸਤਿ ਸ਼੍ਰੀ ਅਕਾਲ।